ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਦਾ ਸਕਰੀਨ ਤੇ ਚੱਲਦਾ ਰਹਿਣਾ, ਨੋਟ ਕਰ ਲਓ। ਅੱਜ ਦੀ ਵੀਡੀਓ ਆਪਾਂ ਫੇਰ ਬਾਈ ਬਬਲੂ ਕੋਲੇ ਪਹੁੰਚੇ ਹਾਂ ਪਿੰਡ ਕਰਿਆੜ ਵਾਲਾ, ਤੇ ਗੱਲਬਾਤ ਤੁਹਾਡੀ ਕਰਾਵਾਂਗੇ। ਤੇ ਅੱਜ ਆਪਾਂ ਨੀਲੀ ਰਾਵੀ ਨਸਲ ਦੀਆਂ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ ਤੇ ਕੱਟੀ ਲੈ ਕੇ ਆਏ ਆ ਤੇ ਨਗੀਨਾ ਜੇ ਆਪਾਂ ਕਹਿ ਲਈਏ ਹਨਾ। ਤੇ ਗੱਲਬਾਤ ਬਾਈ ਨਾਲ ਕਰਾਵਾਂ, ਕਿੰਨਾ ਦੁੱਧ ਬਾਅਦ ਆ, ਕਦੋਂ ਸੂਈ ਆ, ਕਿਹੜਾ ਪਿੰਡ ਆ, ਤੇ ਸਾਰੀ ਜਾਣਕਾਰੀ ਬਾਈ ਤੋਂ ਲਵਾਂਗੇ। ਆ ਜਾ ਵੀਰੇ। ਸਤਿ ਸ਼੍ਰੀ ਅਕਾਲ ਵੀਰੇ ਬਬਲੂ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਆ ਵੀਰੇ?
ਹਾਂ ਹਾਂ, ਵਧੀਆ ਬਾਈ।
ਪਹਿਲਾਂ ਤਾਂ ਬੋਲੋ ਨੰਬਰ ਜੀ।
ਨੰਬਰ ਆਪਣਾ 7091998064 ਜੀ।
70091980 ਪਿੰਡ ਜੀ?
64 ਜੀ। ਪਿੰਡ ਕਰਾੜਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਜੀ।
ਤੇ ਵੀਰੇ ਜਿਹੜੀ ਆਪਾਂ ਕੱਲ ਵੀਡੀਓ ਪਾਈ ਸੀ,
ਉਹਦਾ 5 ਮਿੰਟਾਂ ਦੀ ਵੇਚੀਆਂ ਬਾਈ।
ਠੀਕ ਆ, 5 ਮਿੰਟਾਂ 'ਚ ਵਿਕ ਗਈਆਂ। ਤੇ ਨੇੜੇ ਆਪਣੇ ਰਾਮਪੁਰਾ ਤੇ ਤਪਾ ਹਨਾ?
ਹਾਂਜੀ।
ਤੇ ਵੀਰੇ ਅੱਜ ਫਿਰ ਨਗੀਨਾ ਕੱਢ ਲਿਆਂਦਾ?
ਅੱਜ ਟੌਪ ਦਾ ਨਗੀਨਾ ਹੀ ਕੱਢ ਕੇ ਲਿਆਂਦਾ ਭਰਾ ਮੇਰਾ।
ਠੀਕ ਆ।
ਬਾਹਲਾ ਹੀ ਡਿਮਾਂਡ ਸੀ ਬਾਈਆਂ ਦੀ, ਨੀਲੀ ਰਾਵੀ ਕੱਟੀ ਮੰਗੀ ਜਾਂਦੇ ਆ ਤੇ ਨੀਲੀ ਰਾਵੀ ਮੱਝ ਦੀ।
ਠੀਕ ਆ।
ਤੇ ਅੱਜ ਆਪਾਂ ਟੌਪ ਦਾ ਨਗੀਨਾ, ਦੋ ਦੰਦ ਕੱਟੀ, ਪਲੂਣ ਪੂਰੀ ਫੁੱਲ ਵੱਡੀ ਆ ਭਰਾ ਮੇਰਾ, ਕੋਈ ਛੋਟੀ ਮੰਨ ਕੇ ਨਾ ਆਵੇ।
ਤੇ ਮੁੱਲ ਮੁਫਤ ਵਾਲਾ ਹੀ ਹੋਊਗਾ ਹਨਾ?
ਆਪਾਂ ਮੁੱਲ ਵੀ ਜਾਇਜ਼ ਹੀ ਦੇਣੀ ਆ, ਮੁੱਲ ਵੀ ਜਮਾ ਜਾਇਜ਼ ਦੇਣੀ ਆ। ਲੋਕ ਤਾਂ ਇਹ ਜਾਂਦਾ ਇੱਕ 15 15, 1 ਲੱਖ ਲੱਖ ਮੰਗੀ ਜਾਂਦੇ, ਆਪਾਂ ਮੁੱਲ ਜਮਾ ਜਾਇਜ਼ ਹੀ ਕਰਾਂਗੇ ਇਹਦਾ।
ਜਾਇਜ਼ ਕਰਾਂ ਹੋਊਗਾ ਵੀਡੀਓ ਦੇ ਵਿੱਚ ਹੀ।
ਹਾਂ, ਦੁੱਧ ਵੀ ਕੱਟੀ ਸਾਡੇ 8 8 8 8.5 ਕਿਲੋ, ਅੱਜ ਛੇਵਾਂ ਸੱਤਵਾਂ ਦਿਨ ਆ ਸੂਈ ਨੂੰ, ਤਿਆਰ ਆ ਜਮਾ, 10 ਕਿਲੋ ਤੋਂ ਬਾਹਰ ਦੁੱਧ ਦੇ ਦੇਣਾ ਕੱਟੀ ਨੇ।
ਠੀਕ ਆ। ਤੇ ਵੀਰੇ ਇੱਕ ਤੁਹਾਨੂੰ ਮੈਂ ਹੋਰ ਗੱਲ ਕਹਿਣੀ,
ਆਪਾਂ ਨੂੰ ਜਾਇਜ਼ ਮੁੱਲ 'ਚ ਮਿਲ ਗਿਆ, ਅਗਲੇ ਨੂੰ ਆਪਾਂ ਜਾਇਜ਼ ਮੁੱਲ 'ਚ ਦੇ ਦਾਂਗੇ।
ਤੇ ਅੱਜ ਨਾ ਮੇਲਾ ਲੁੱਟਣ ਵਾਲੀ ਗੱਲ ਆ, ਲਾ ਲਿਓ ਫੋਨ ਨਾਲ ਦੀ ਨਾਲ ਜਦੋਂ ਵੀਡੀਓ ਅਪਲੋਡ ਹੋ ਗਈ। ਤੇ ਕੱਟੀ 5-7 ਮਿੰਟ ਹੀ ਕੱਟਣ ਵਾਲੀ ਆ। ਤੇ ਕਿੰਨਾ ਦੁੱਧ ਆ ਹੁਣ ਬਬਲੂ?
ਦੁੱਧ ਹੁਣ ਬਾਈ ਯਾਰ 8 ਕਿਲੋ ਜਮਾ ਲੀਟਰ ਮਾਰ ਕੇ ਦੇ ਦਾਂਗੇ ਅੱਜ ਛੇਵਾਂ ਦਿਨ ਆ ਸੂਈ ਨੂੰ।
ਬਾਈ ਜਾਇਜ਼ ਗੱਲ ਕੀਤੀ ਆ ਨਾ ਜਮਾ, ਐਵੇਂ ਵੀ 15 ਕਿਲੋ ਆ, 12 ਕਿਲੋ ਆ।
ਹਾਂ, ਨਾ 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 ਬਈ, ਆਪਣੇ ਕੋਲੇ ਗੱਪਾਂ ਵਾਲਾ ਕੰਮ ਨਹੀਂ ਹੈਗਾ ਲੋਕਾਂ ਵਾਲਾ।
ਤੇ ਮਗਰ ਕੀ ਆ ਗਿਆ? ਕੱਟਾ ਹਨਾ?
ਮਗਰ ਕੱਟਾ ਆ ਗਿਆ ਭਰਾ ਮੇਰਾ ਪੂਰੇ ਟੌਪ ਦਾ ਸੀ ਹੈ ਬਈ।
ਕਿੰਨੇ ਦਿਨਾਂ ਦੀ ਸੂਈ ਵੀ ਆ ਵੀਰ? ਕਿੰਨੇ ਦਿਨਾਂ ਦੀ ਸੂਈ ਵੀ ਆ?
ਅੱਜ ਛੇਵਾਂ ਸੱਤਵਾਂ ਦਿਨ ਆ ਭਰਾ ਮੇਰਾ, ਦੁੱਧ ਪੂਰਾ ਫੁੱਲ ਫੁੱਲ ਛੱਡ ਕੇ ਬਾਈਆਂ ਨੇ ਜਿੱਥੋਂ ਲਈ ਆ ਆਪਾਂ, ਪੂਰਾ ਫੁੱਲ ਛੱਡ ਕੇ ਪਾਲਿਆ ਵਾ ਕੱਟਾ, ਆਮ ਕੱਟਾ ਨਹੀਂ।
ਖੋਲੋ ਇਹਨੂੰ। ਕਿੰਨਾ ਦੁੱਧ ਦੇ ਦੂਗੀ?
ਦੁੱਧ ਬਾਈ ਆਪਾਂ 10 ਕਿਲੋ ਮੰਨ ਕੇ ਦਾ, ਪਲੂਣ ਕੱਟੀ ਆ, ਦੋ ਦੰਦ, ਠੰਡੀ ਸੀ ਲੋਕਾਂ ਜਿੱਦੇ ਸੂਈ ਆ ਪਹਿਲੇ ਦਿਨ ਵੀ ਨਹੀਂ ਔਲ ਕਰੀ, ਇੰਨੀ ਨਸਲ ਚੰਗੀ ਆ ਇਹ।
ਠੀਕ ਹੈ ਜੀ। ਖੋਲੋ ਇਹਨੂੰ, ਤੋਰ ਕੇ ਦਿਖਾਈਏ। ਤੇ ਬਾਕੀ ਦੀ ਗੱਲ ਦੇਖਿਆ ਹੀ ਬਣਦੀ ਆ ਗੱਲ, ਬਾਹਲੀਆਂ ਗੱਲਾਂ ਇਹਦੇ ਬਾਰੇ ਬੋਲਣ ਦੀ ਲੋੜ ਹੀ ਨਹੀਂ।
ਲੋੜ ਹੀ ਨਹੀਂ ਬਾਈ, ਬਾਕੀ ਜੀ ਆਪ ਹੀ ਦੱਸਦੀ ਆ।
ਠੀਕ ਹੈ ਜੀ। ਸਿੰਗੀ ਕੋਕੇ ਵਰਗੀ। ਠੀਕ ਹੈ ਜੀ। ਤੇ ਝੋਟੀ ਜੇ ਆਪਾਂ ਗੱਲ ਕਰ ਲਈਏ ਤੋਹਫਾ ਹੀ ਆ, ਤੇ ਸੀਨਾ ਵਗੈਰਾ ਭੋਰਾ ਵੀ ਨਹੀਂ। ਤੋਰਾ ਤਾਰਾ ਕਰੋ ਕੱਟੀ ਦਾ ਚੈੱਕ।
ਇਹ ਸਿੰਗੀ ਬਈ ਦੀ ਰੁਪਿਆ ਵੀ ਨਾ ਸਿੰਘ ਸੰਗ ਦਿਖਾ ਦੇ ਭਰਾ ਮੇਰਾ,
ਤੇ ਬਾਕੀ ਬਾਈ ਲਿਆਉਂਦਾ ਇੱਕ ਦੋ ਹੀ ਆ ਪਸ਼ੂ, ਤੇ ਲਿਆਉਂਦਾ ਨਗੀਨੇ ਹੀ ਆ।
ਟੌਪ ਦੇ ਨਗੀਨੇ ਲਿਆਉਣੇ ਭਰਾ ਮੇਰਾ,
ਠੀਕ ਹੈ ਜੀ। ਟੌਪ ਦੇ ਪਿੱਠ ਪੁੜਾ ਕਰੋ ਚੈੱਕ, ਚੱਕਵੇਂ ਪੁੜੇ ਦੀ। ਤੇ ਲੇਵਾ ਦੇਖੋ ਕਿੱਥੋਂ ਤਾਈਂ ਚੱਕੀ ਫਿਰਦੀ ਆ। ਆਹ ਦੇਖੋ ਜੀ। ਤੇ ਕੁਆਲਿਟੀ ਬਸ ਲਾ ਲਿਓ ਬਾਈ ਨੂੰ ਫੋਨ ਜਦੋਂ ਵੀਡੀਓ ਅਪਲੋਡ ਹੋ ਗਈ। ਹੁਣੇ ਹੀ ਆਪਾਂ ਕਰ ਦੇਣੀ ਆ ਬਸ ਵੀਡੀਓ ਨਾਲ ਦੀ ਨਾਲ ਹੀ ਜੀ। ਤੇ ਬਾਕੀ ਦੀ ਗੱਲ ਕੱਦ ਕਾਠ ਬਹੁਤ ਆ ਹਨਾ ਬਬਲੂ, ਵੱਡੇ ਕੱਦ ਕਾਠ ਦੀ ਆ।
ਵੱਡੀ ਆ ਪੂਰੀ ਫੁੱਲ ਭਰਾ ਮੇਰਿਆ।
ਠੀਕ ਆ ਜੀ। ਤੇ ਔਲ ਛੌਲ ਭੋਰਾ ਨਹੀਂ, ਪਲੂਣ ਕੱਟੀ।
ਹਾਂ,
ਆਹ ਦੇਖੋ ਜੀ, ਤੇ ਥਣ ਥੁਣ ਆਫ ਕੈਮਰਾ ਆਪਾਂ ਬੱਚਾ ਪਹਿਲਾਂ ਲਾ ਲਿਆ ਜੀ, ਠੀਕ ਆ। ਤੇ ਪਸਮਾ ਪਸਮੂ ਝੋਟੀ ਆਈ ਵੀ ਤੇ ਧਾਰਾਂ ਤੁਹਾਨੂੰ ਹੁਣ ਵੀ ਮਾਰ ਕੇ ਚੈੱਕ ਕਰਾਵਾਂਗੇ, ਕਿਉਂਕਿ ਕਿਸੇ ਵੀਰ ਨੇ ਆਨਲਾਈਨ ਮੰਗਾਉਣੀ ਹੁੰਦੀ ਆ।
ਮਾਰ ਕੇ ਦਿਖਾ ਦਿੰਦੇ ਆਪਾਂ ਬਈ।
ਬਬਲੂ ਫੁੱਲ ਗਾਰੰਟੀ ਆ ਜੇ ਆਨਲਾਈਨ ਮੰਗਾਉਣੀ ਹੋਵੇ।
ਹਾਂ ਬਈ, ਫੁੱਲ ਗਾਰੰਟੀ ਅਗਲੇ ਘਰ ਤੱਕ ਦੀ।
ਬਾਕੀ ਤਾਂ ਅੱਗੇ ਵੀ ਆਪਣੇ ਕਈ ਪਸ਼ੂ ਆਪਣੇ ਚੈਨਲ ਤੋਂ ਗਏ ਹਨਾ।
ਆਪਾਂ ਤਾਂ ਸਾਰੇ ਆਨਲਾਈਨ ਹੀ ਜਾਂਦਾ ਬਈ, ਕੋਈ ਹਾਲ ਤੱਕ ਲਾਂਭਾ ਨਹੀਂ ਆਇਆ।
ਠੀਕ ਆ ਜੀ, ਠੀਕ ਆ। ਜਲੰਧਰ ਏਰੀਏ 'ਚ ਆਪਣੇ ਚੈਨਲ ਤੋਂ।
ਹਾਂ ਬਈ, ਲੁਧਿਆਣਾ, ਜਲੰਧਰ ਤੇ ਇੱਧਰ ਮੋਗਾ, ਇੱਧਰ ਹਰਿਆਣੇ 'ਚ ਵੀ ਭੇਜੀਆਂ ਆਪਾਂ ਕਈ ਪਸ਼ੂ।
ਠੀਕ ਆ ਵੀਰੇ, ਠੀਕ ਆ। ਤੇ ਆਹ ਦੇਖੋ ਵੀਰੋ ਬੱਚਾ ਚੁੰਘਦਾ ਤੁਸੀਂ ਦੇਖ ਸਕਦੇ ਹੋ, ਵੀਰੋ ਬੱਚਾ ਚੁੰਘਦਾ ਤੁਸੀਂ ਦੇਖ ਸਕਦੇ ਹੋ। ਬੰਨ ਵੀਰੇ ਬਬਲੂ ਬੱਚਾ ਤੇ ਹੋ ਜਾ ਮਾੜਾ ਜਿਹਾ ਝੋਟੀ ਵਾਲੀ ਸਾਈਡ ਨੂੰ ਕਰਾਈ ਧਾਰਾਂ ਚੈੱਕ ਕਰਨ ਵਾਲੀ ਦੀਆਂ।
ਬੰਦੇ ਬਈ।
ਆਹ ਦੇਖੋ ਜੀ,
ਰੋਕ ਰੋਕ ਦਾ ਚੋਣਾ ਭਰਾ ਮੇਰਾ, ਰੋਕ ਰੋਕ ਦਾ ਕੱਟੀ ਨੂੰ ਮੱਸੀ ਮੋਟਰ ਵਾਲਾ ਕੰਮ ਹੀ ਆ।
ਥੱਲਿਓਂ ਤਾਂ ਨਾ ਥੱਲਿਓਂ ਤਾਂ ਨਾ ਕੱਟੀ।
ਲੈ
ਆਹ ਦੇਖੋ ਜੀ, ਤੇ ਇੱਕ ਐ ਨਹੀਂ ਹੈਗਾ ਵੀ ਟੁੱਟਿਆ ਜਿਹਾ ਥਣ ਲੱਗਿਆ ਹੋਊ ਹਨਾ, ਚੀਚੀ ਵਰਗਾ ਗੂਠੇ ਵਾਲਾ ਥਣ।
ਐ ਨਹੀਂ ਹੈਗਾ ਕੰਮ, ਉਹ ਕੰਮ ਨਹੀਂ ਹੈਗਾ।
ਆਹ ਦੇਖੋ ਜੀ, ਕਰੋ ਧਾਰਾਂ ਧੂਰਾਂ ਚੈੱਕ ਤੇ ਖੁਸ਼ ਹੁੰਦਾ ਬੰਦਾ ਚੋ ਕੇ ਹਨਾ ਬਬਲੂ।
ਹਾਂ
ਦੂਜਿਆਂ ਚੋਂ ਵੀ ਮਾਰੋ ਬਬਲੂ। ਆਹ ਦੇਖ, ਓਕੇ ਵੀਰੇ, ਇਹਦੇ ਚੋਂ ਮਾਰ ਦੇ, ਮੰਗਾ ਲਿਓ ਵੀਰ ਤੋਂ ਕੱਟੀ, ਕੱਟੀ ਇੱਕ ਨੰਬਰ ਆ। ਠੀਕ ਆ ਜੀ, ਓਕੇ ਵੀਰੇ। ਤੇ 8 ਕਿਲੋ ਆਪਾਂ ਮਿਣ ਕੇ ਦੇ ਦਿਆਂਗੇ।
ਮਿਣ ਕੇ ਦੇ ਦਾਂ ਭਰਾ ਮੇਰਾ, 6 7 10 ਕਿਲੋ ਦੁੱਧ ਦੀ ਗਾਰੰਟੀ ਲੈ ਜਾ ਅਗਲਾ ਘਰੋਂ। ਤੇ ਸਿੰਘ ਆਇਆ ਭਰਾ ਮੇਰਾ, ਰੁਪਈਆ ਵੀ ਨਗਦ ਦਾ ਟੌਪ ਦਾ ਨਗੀਨਾ ਹੀ ਦੇਦਾ ਆਪਾਂ ਅਗਲੇ ਨੂੰ ਅੱਜ।
ਵਧੀਆ ਗੱਲ ਕਰੀ ਆ। ਜੇ ਆਪਾਂ ਬਬਲੂ ਗੱਲ ਕਰ ਲਈਏ, ਪਹਿਲਣ ਕੱਟੀ ਨੂੰ 10-11 ਕਿਲੋ ਦੁੱਧ ਬਹੁਤ ਹੋ ਜਾਂਦਾ ਹਨਾ।
ਬਹੁਤ ਹੋ ਜਾਂਦਾ ਭਰਾ ਮੇਰਾ, ਆਪ ਕੱਟੀ ਆ।
ਜਦੋਂ ਲੀਟਰ ਮਾਰਨ ਲੱਗ ਜਾਈਏ ਥੱਲਾ ਹੀ ਰਹਿ ਜਾਂਦਾ 2 ਲੀਟਰ।
ਜੇ ਕੋਈ ਚੰਗੀ ਕਹਿ ਵਾਲਾ ਹੋਇਆ, ਮੇਰੀ ਗੱਲ ਸੁਣ ਇੱਕ ਮਿੰਟ, ਜੇ ਕੋਈ ਚੰਗੀ ਕਹਿ ਵਾਲਾ ਹੋਇਆ, ਐ ਨਹੀਂ ਪਤਾ ਬਈ 11 11 ਕਿਲੋ ਦੇ ਸਾਫ ਸੁਥਰੀ ਵਾਲੀ ਆ ਬਈ ਯਾਰ।
ਜਦੋਂ ਆਪਾਂ ਲੀਟਰ ਭਰਨ ਲੱਗ ਜਾਂਦੇ, ਜਾਂ 2 ਲੀਟਰ ਭਰ ਲੈਂਦੇ ਆ, ਬਾਲਟੀ ਦਾ ਥੱਲਾ ਨਿਕਲ ਆਉਂਦਾ।
ਹਾਂ, ਥੱਲਾ ਨਿਕਲਿਆ ਆਉਂਦਾ ਬਈ।
ਠੀਕ ਆ ਜੀ। ਤੇ ਡਿਮਾਂਡ ਫਿਰ ਬਾਈ ਇਹਦੀ ਜਾਇਜ਼ ਜਮਾ
ਡਿਮਾਂਡ ਮੁੱਲ ਜਾਇਜ਼ ਜਮਾ 90,000 ਰੁਪਏ ਦੀ ਕੱਟੀ ਦੇ ਦਾਂ ਭਰਾ ਮੇਰੇ ਆਪਾਂ।
ਬਾ, ਹੁਣ ਬਾਈ ਨੂੰ ਬਾਹਲਾ ਘਟਾਇਓ ਨਾ ਜੀ, ਠੀਕ ਆ, ਠੀਕ ਆ ਜੀ।
ਹਾਂ ਬਾ 90,000 ਰੁਪਏ ਦੀ ਕੱਟੀ ਦੇ ਦਾਂਗੇ।
ਆ ਦੇਖੋ ਥਣ ਲੇਵਾ ਨੇੜੇ ਤੋਂ ਕਰੋ ਚੈੱਕ। ਤੇ 90,000 ਦੇ ਵਿੱਚੋਂ ਤੁਹਾਡਾ ਮਾਨਤਾਨ ਵੀ ਹੋਣਾਗਾ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਨਾ ਹੋਵੇ।
ਹਾਂ, ਮਾਨਤਾਨ ਕਰਦਾ ਘਰੇ ਆਏ ਬੰਦੇ ਦਾ।
ਤੇ ਕੱਟੀ ਕਰੋ ਚੈੱਕ, ਨਗੀਨਾ ਹੀ ਆ। ਤੇ ਵੀਰੇ ਨੰਬਰ ਫੇਰ ਬੋਲ ਦੇ।
ਨੰਬਰ ਆਪਣਾ 7009198064।
ਪਿੰਡ ਕਰਿਆੜ ਵਾਲਾ, ਨੇੜੇ ਰਾਮਪੁਰਾ ਮੰਡੀ, ਜਿੱਥੇ ਪਸ਼ੂ ਮੰਡੀ ਲੱਗਦੀ ਹੈ, ਤੇ ਤਪਾ ਵੀ ਬਾਈ ਦੇ ਨੇੜੇ ਹੀ ਆ। ਤੇ ਜਰੂਰ ਕਰ ਲਿਓ ਸੰਪਰਕ। ਆਨਲਾਈਨ ਮੰਗਾਉਣੀ ਉਹ ਤੁਹਾਡੀ ਸਿਰਦਰਦੀ ਆ, ਆਫਲਾਈਨ ਮੰਗਾਉਣੀ ਉਹ ਵੀ ਤੁਹਾਡੀ ਸਿਰਦਰਦੀ ਆ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।